ਤਾਰੀਖ ਤੋਂ ਲਗਾਤਾਰ 14 ਤਰੀਕ ਨੂੰ ਪਹਿਲੀ ਈਮੇਲ ਐਰਜੀਪੀਸੀ ਦੇ ਈਮੇਲ ਐਡਰੈਸ ਤੇ ਆਈ ਜਿਹਦੇ ਵਿੱਚ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਬਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ ਕਿੱਥੋਂ ਇਹ ਚੱਲ ਰਿਹਾ ਸਾਰੀ ਕਹਾਣੀ ਇਹਦਾ ਕੋਈ ਤੁਹਾਡਾ ਆਈਪੀ ਐਡਰੈਸ ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਹੈ ਉਹ ਹਾਲੇ ਕੋਈ ਅਸਲੀਅਤ ਪਾਰਕਟ ਨਹੀਂ ਹੋਈ ਫਿਰ 15 ਤਰੀਕ ਨੂੰ ਇਹ 15 ਤਰੀਕ ਨੂੰ ਦੂਜੀ ਫਿਰ ਈਮੇਲ ਆਈ ਇਹ ਕੱਲੇ ਐਸਜੀਪੀਸੀ ਨੂੰ ਨਹੀਂ ਆਈ ਨਾਲ ਜੀ ਸਰਦਾਰ ਗਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ ਨਾਲ ਵਰਜੀਤ ਸਿੰਘ ਦੇ ਨਾਲ ਐ ਜੀ ਪੀ ਸੀ ਐਮ ਪੀ ਆ ਇਥੋਂ ਦੇ ਮਜੂਦਾ ਇਹ ਜਿਹੜੀ ਪਹਿਲੀ ਆਈ ਆ ਕਿ ਫ੍ਰੋਮ ਕਾਂਗਰਸ ਪਣਿਆਰੀ ਬਿਆਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਉਹ ਝਾਲੀ ਵਰਤੀ ਆ ਉਹਦੇ ਉੱਤੋਂ ਇਹ ਈਮੇਲ ਆਈ ਆ ਦੂਜੀ ਜਿਹੜੀ ਈਮੇਲ ਆ ਇਹ ਜਾਸਟ੍ਰੀ ਚੰਦਰ ਚੋਡ ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ ਉਹ ਨਾਮ ਗਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ ਇਹ ਕਾਈ ਆ ਕੱਲੇ ਬੋਧਨ ਟੈਂਪਲ ਸਟਾਫ ਬਾਕਸੋਂ ਉਹਦੇ ਨਾਲ ਜਿਹੜੀ ਸੈਕੰਡ ਫੇਅਰ ਆਈ ਆ ਇਹ ਬਾਰਾਛਬੀ ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਲ ਉਹ ਗਫੂਰ ਅਧਿਆਨ ਅਧਿਆਨ ਨਹੀਂ ਦਿੱਖ ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਔਰ ਉਹਨਾਂ ਦਾ ਸੀਐਮ ਐਡਾ ਡੇਟ ਆਫ ਪੰਜਾਬ ਗਵਰਨਮੈਂਟ ਡਾਟ ਇਨ ਇਨਫੋ ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀਂ ਉਹ ਵੀ ਸੇਮ RTPC ਦੇ CM ਨੂੰ ਪੇਟੀ ਗਈ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ ਸਾਡੇ ਕਮਿਸ਼ਨਰ ਪੁਲਿਸ ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਉਹਨਾਂ ਨਾਲ ਕੱਲ੍ਹ ਦਾ ਵੀ ਤੇ ਅੱਜ ਵੀ ਉਹਨਾਂ ਨਾਲ رابطہ ਕੀਤਾ ਗਿਆ ਉਹ ਦੌੜ ਲਾਉਂਦੇ ਆ ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਗਰਜੀਤ ਸਿੰਘ MP ਨੂੰ ਵੀ ਆਈ ਸੀ ਉਹਨੇ ਵੀ ਕੋਈ ਐਫਰਟ ਨਹੀਂ ਕੀਤੇ ਜੇ ਉਹਨਾਂ ਦੇ ਵੀਸ਼ੇਲ ਇੰਟਰਨੈਟ ਦੇ ਉੱਤੇ ਇਹ ਆਈਆ ਤੇ ਸ਼ੰਗਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਚਿੰਤਨ ਸੀ ਕਿ ਤੇ ਉਹ ਚਿੰਤਨ ਕਿਉਂ ਨਹੀਂ ਹੋਇਆ ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਸੀਟ ਕੀਤੀ ਤੁਸੀਂ ਵੀ ਸੀਟ ਕੀਤੀ ਆ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅੱਜ ਵੀ ਨਹੀਂ ਬੋਲ ਰਿਹਾ ਇਹ ਸਾਜ ਖੰਡ ਸ਼੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸ਼ਾਜ ਚ ਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ ਤੇ ਸਾਨੂੰ ਅੱਜ ਤੱਕ ਇਹਦੀ ਉੱਗ ਸੋਕ ਨਹੀਂ ਲੱਗ ਰਹੀ ਕਿ ਐਡਾ ਵੱਡਾ ਆਸਤਾ ਦਾ ਕੇਂਦਰ ਹੋਵੇ ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ ਤੇ ਸਾਨੂੰ ਉਹਦੇ ਬਾਰੇ ਕੋ ਲੜਪੱਲਾ ਹੀ ਨਹੀਂ ਫੜਾਇਆ ਜਾਦਿਕਾ ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਾਗੋ ਸਾਮੋ ਨਾ ਕਿਉਂਕਿ ਮੈਂ ਦੇਖਦਾ ਕੱਲ ਫੇ ਬੀਐਸਐਫ ਬੀਐਸਐਫ ਵਿੱਚ ਡਿਪਲੋਮੇਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਨ ਦਾ ਨਹੀਂ ਪਾਰ ਰਹੇ ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਅਸੀਂ ਚਿੰਤ ਦੇ ਆ ਅਸੀਂ ਕਹਿ ਰਹੇ ਹਾਂ ਫੇ ਭਾਈ ਇਹਦੇ ਬਾਰੇ ਪਤਾ ਕਰੋ ਪਤਾ ਕਰੋ ਪਤਾ ਕਰੋ ਕਿਤੇ ਏਡਾ ਬੜਾ ਕਾਰ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਹੈ ਇਹਦੇ ਮੋਰੇ ਸਰਕਾਰਾਂ ਕੋਈ ਵੀ ਨਹੀਂ ਇਹ ਤਾਂ ਗੁਰੂ ਸਾਹਿਬ ਦੀ ਸਰਕਾਰ ਆ ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਬਚੌਰ ਬੈਠੇ ਆਂ ਤੇ ਇਹ ਤਾਂ ਘੰਟੇ ਦੀ ਲੱਭ ਲੈਣਾ ਚਾਹੀਦਾ ਸ ਫੇ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ ਕਿਹੜਾ ਆਈਪੀ ਐਡਰੈਸ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੰਗ੍ਹਾਈ ਦੇ ਵਿੱਚ ਤੁਰੰਤ ਤਕਾਲਾ ਤੱਕ ਸਰਕਾਰ ਦੱਸੇ ਜਿਹੜੀ ਪੁਲਿਸ ਆ ਉਹ ਇੱਤੇ ਕਾਰਵਾਈ ਕਰੇ ਫਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇੱਤੇ ਤੁਰੰਤ ਕਾਰਵਾਈ ਕਰਕੇ ਇਹਦਾ ਕਿੱਥੋਂ ਚਲਦਾ ਇਹ ਕਿੱਥੋਂ ਸਿਸਟਮ ਚੱਲ ਰਿਹਾ ਤੇ ਇਹ ਜਿਹੜਾ ਸਾਨੂੰ ਤਰੰਤੇ ਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਪ ਆਇਆ ਸੀ ਉਹ ਵੀ ਉਸ ਕੰਮ ਤੇ ਲਾਇਆ ਆ ਪਰ ਮੈਨੂੰ ਐਉਂ ਮਹਿਸੂਸ ਹੁੰਦਾ ਭਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤਰੰਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਆ ਉਹ ਸਾਹਮਣੇ ਆ ਜਾਏ